Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਦੀ ਜਿਹੜੀ ਵੀਡੀਓ ਆ ਇਹ ਬਿਕਰਮ ਤੇ ਹੀ ਆ, ਕਿਉਂਕਿ ਦੋ ਚਾਰ ਦਿਨ ਹੁਣ ਮੈਂ ਵੀਡੀਓ ਨਹੀਂ ਪਾਈ ਬਿਕਰਮ ਤੇ, ਇਹਨੂੰ ਹੋ ਗਿਆ ਮੈਂ ਡਰ ਗਈ ਆ। ਇਹਨੂੰ ਇਹ ਹੁਣ ਆਪਦੇ ਵਲੌਗ ਦੇ ਵਿੱਚ ਕਹਿ ਰਿਹਾ ਨਾ, I think ਇਹਨੇ ਕੱਲ੍ਹ ਵਲੌਗ ਅਪਲੋਡ ਕੀਤਾ, ਉਹਦੇ ਵਿੱਚ ਕਿਹਾ, ਮੈਂ ਕੱਲ੍ਹ ਇਹਦੀ ਵੀਡੀਓ ਵੇਖੀ, ਉਹਦੇ ਵਿੱਚ ਇਹਨੇ ਕਿਹਾ ਵੀ ਉਹ ਡਰ ਗਈ, ਉਹ ਚੁੱਪ ਕਰਕੇ ਬਹਿ ਗਈ, ਵੀ ਹੁਣ ਉਹ ਕਹਿੰਦੀ ਮੈਂ ਪੁੱਠਾ ਸਿੱਧਾ ਨਹੀਂ ਬੋਲਦੀ, ਉਹਨੇ ਆਪਦੀ ਗਲਤੀ ਮੰਨ ਲਈ ਆ। ਤਾਂ ਭਰਾ ਤੈਨੂੰ ਮੈਂ ਦੱਸ ਦਿੰਦੀ ਹਾਂ, ਮੈਂ ਕੁਛ ਗਲਤ ਨਹੀਂ ਕੀਤਾ ਸੀ, ਮੈਂ ਕੋਈ ਗਲਤੀ ਨਹੀਂ ਮੰਨੀ ਆਪਦੀ, ਠੀਕ ਹੈ। ਗਲਤੀ ਮੈਂ ਤਾਂ ਮੰਨੂਗੀ ਜੇ ਮੈਂ ਕੁਛ ਗਲਤ ਬੋਲਿਆ ਹੋਊਗਾ, ਕੋਈ ਗਾਲ ਕੱਢੀ ਹੋਊਗੀ। ਤੈਨੂੰ ਵੀ ਪਤਾ ਹਰਪ੍ਰੀਤ ਵੀਰੇ ਨਾਲ ਗੱਲ ਹੁੰਦੀ ਰਹੀ ਹੈ, ਤੇਰੀ ਵੀ ਤੇ ਮੇਰੀ ਵੀ, ਠੀਕ ਆ। ਤੇ ਉਹਨਾਂ ਦੇ ਕਹਿਣ 'ਤੇ ਮੈਂ ਵੀਡੀਓ ਅਨਲਿਸਟਡ ਕੀਤੀ ਸੀ, ਕਿਉਂਕਿ ਤੂੰ ਕਿਹਾ ਸੀਗਾ ਪ੍ਰੀਤੀ ਦੀ ਡਿਲੀਵਰੀ 'ਚ ਸਿਰਫ ਚਾਰ ਦਿਨ ਰਹਿ ਗਿਆ। ਤੇ ਮੇਰੇ ਨਾਲ ਮੇਰੀ ਤਾਂ ਨਾ ਤੁਹਾਡੇ ਨਾਲ ਕੋਈ ਪਰਸਨਲ ਦੁਸ਼ਮਣੀ ਹੈ ਤੇ ਨਾ ਹੀ ਤੇਰੇ ਬੱਚਿਆਂ ਨਾਲ ਹੈ, ਠੀਕ ਆ। ਬੱਚਿਆਂ ਤੋਂ ਕੋਈ ਮਾੜਾ ਚੰਗਾ ਬੋਲਣਾ ਨਹੀਂ ਗਾ। ਤੇ ਮੈਂ ਤਾਂ ਰੱਬ ਅੱਗੇ ਅਰਦਾਸ ਕਰਦੀ ਹਾਂ ਵੀ ਜਿਹੜਾ ਤੇਰਾ ਬੱਚਾ ਹੋਊਗਾ ਨਾ ਹੁਣ ਸਹੀ ਸਲਾਮਤ ਹੋਵੇ, ਵਧੀਆ ਤੰਦਰੁਸਤ ਹੋਵੇ, ਤਰੱਕੀਆਂ ਕਰੇ। ਉਹ ਬੱਚਾ ਕਿਉਂ, ਤੇਰੇ ਦੋਨੇ ਬੱਚੇ ਜਿਹੜੇ ਦੋਨੇ ਤਰੱਕੀਆਂ ਕਰਨ, ਆ ਸੋਸ਼ਲ ਮੀਡੀਆ ਤੋਂ ਦੂਰ ਹੀ ਰਹਿਣ। ਤੇ ਰਹੀ ਗੱਲ ਦੂਜੀ, ਤੂੰ ਆਪਦੀ ਵੀਡੀਓ ਦੇ ਵਿੱਚ ਕਿਹਾ ਸੀ ਨਾ ਵੀ ਜੇ ਪ੍ਰੀਤੀ ਦੀ ਡਿਲੀਵਰੀ ਦੇ ਵਿੱਚ ਕੋਈ ਵੀ ਦਿੱਕਤ ਆਉਂਦੀ ਆ, ਕੋਈ ਵੀ ਕੰਪਲੀਕੇਸ਼ਨ ਹੁੰਦੀ ਆ, ਹੈ ਨਾ, ਤਾਂ ਉਹਦੀ ਜ਼ਿੰਮੇਵਾਰ ਮੈਂ ਹੋਊਂਗੀ। ਤਾਂ ਤੇਰੀ ਜਾਣਕਾਰੀ ਲਈ ਦੱਸਦਾ ਭਰਾਵਾ, ਉਹਦੀ ਜ਼ਿੰਮੇਵਾਰ ਮੈਂ ਨਹੀਂ, ਉਹਦਾ ਜ਼ਿੰਮੇਵਾਰ ਤੂੰ ਹੀ ਹੋਏਗਾ, ਕਿਉਂਕਿ ਪ੍ਰੀਤੀ ਨੂੰ ਸੋਸ਼ਲ ਮੀਡੀਆ 'ਤੇ ਮੈਂ ਨਹੀਂ ਲੈ ਕੇ ਆਈ, ਤੂੰ ਲੈ ਕੇ ਆਇਆ। ਪ੍ਰੀਤੀ ਨੂੰ ਵਲੋਗਸ ਦੇ ਵਿੱਚ ਮੈਂ ਨਹੀਂ ਲਿਆਉਂਦੀ, ਤੂੰ ਲੈ ਕੇ ਆਉਂਦਾ। ਪ੍ਰੀਤੀ ਵਲੋਗਸ ਦੇ ਵਿੱਚ ਜੋ ਕੁਛ ਬੋਲਦੀ ਹੈ, ਜੋ ਕੁਛ ਕਰਦੀ ਹੈ, ਉਹਨੂੰ ਮੈਂ ਲਿਖ ਕੇ ਨਹੀਂ ਦਿੰਦੀ, ਉਹਨੂੰ ਮੈਂ ਦੱਸਦੀ ਨਹੀਂ ਗੀ ਵੀ ਤੂੰ ਵਲੋਗ ਦੇ ਵਿੱਚ ਇੱਦਾਂ ਕਰਨਾ ਤਾਂ ਕਿ ਤੈਨੂੰ ਮੈਂ ਟਰੋਲ ਕਰ ਸਕਾਂ, ਤੈਨੂੰ ਮੈਂ ਰੋਸਟ ਕਰ ਸਕਾਂ। ਉਹ ਸਾਰਾ ਕੁਛ ਮੈਂ ਨਹੀਂ ਦੱਸਦੀ, ਉਹ ਉਹਦੀ ਮਰਜ਼ੀ ਹੈ, ਜਿਹੜਾ ਕੁਛ ਬੋਲਦੀ ਹੈ, ਕਰਦੀ ਹੈ, ਉਹਦੀ ਮਰਜ਼ੀ ਮਰਜ਼ੀ ਹੈ, ਠੀਕ ਆ। ਅਤੇ ਉਹਦੇ 'ਚ ਮੇਰਾ ਕੋਈ ਹੱਥ ਨਹੀਂ ਗਾ। ਅਤੇ ਜੇ ਕੋਈ ਪ੍ਰੀਤੀ ਦੀ ਡਿਲੀਵਰੀ ਦੇ ਵਿੱਚ ਕੋਈ ਵੀ ਕੰਪਲੀਕੇਸ਼ਨ ਆਉਂਦੀ ਹੈ ਤਾਂ ਉਹਦੀ ਜ਼ਿੰਮੇਵਾਰ ਮੈਂ ਜਾਂ ਜਿਹੜੇ ਕਮੈਂਟ ਕਰਦੇ ਆ ਜਾਂ ਹੋਰ ਕੋਈ ਰੋਸਟ ਕਰਨਾ, ਕੋਈ ਵੀ ਨਹੀਂ ਗਾ, ਉਹਦਾ ਜ਼ਿੰਮੇਵਾਰ ਤੂੰ ਹੈ, ਠੀਕ ਹੈ। ਤੈਨੂੰ ਪਤਾ ਤੇਰੀ ਘਰ ਵਾਲੀ ਸੋਸ਼ਲ ਮੀਡੀਆ 'ਤੇ ਹੈਗੇ ਹੈਗੀ ਆ, ਉਹਨੂੰ ਗਲਤ ਬੋਲਿਆ ਜਾਂਦਾ ਵਾ, ਅਤੇ ਤੈਨੂੰ ਪਤਾ ਵੀ ਡਿਲੀਵਰੀ ਦਾ ਟਾਈਮ ਨੇੜੇ ਆ, ਹੈ ਨਾ, ਕੁਛ ਕੁ ਦਿਨ ਰਹਿ ਗਏ ਆ। ਤੂੰ ਆਪਦੀ ਵਾਈਫ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖ, ਜਿਹੜੀ ਗੱਲ ਆ ਤੂੰ ਖੁਦ ਨਿਬੇੜ, ਨਿੱਕੀ ਨਿੱਕੀ ਗੱਲ ਜਾ ਕੇ ਉਹਨੂੰ ਕਿਉਂ ਦੱਸਦਾ? ਉਹਨੂੰ ਵੀਡੀਓਜ਼ ਨਾ ਦਿਖਾ, ਉਹਨੂੰ ਨਾ ਦੱਸ ਵੀ ਅੱਜ ਇਹਨੇ ਵਲੋਗ ਦੇ ਵਿੱਚ ਆਹ ਬੋਲਿਆ, ਆਪਦੀ ਵੀਡੀਓ ਦੇ ਵਿੱਚ ਆਹ ਬੋਲਿਆ, ਅੱਜ ਆਪ ਨੂੰ ਆਹ ਕਮੈਂਟ ਆਏ, ਇਹ ਚੀਜ਼ਾਂ ਤੂੰ ਉਹਨੂੰ ਨਾ ਦਿਖਾ। ਜੇ ਉਹ ਸਟਰੈਸ ਦੇ ਵਿੱਚ ਹੈਗੀ ਆ ਤਾਂ ਉਹ ਤੇਰੇ ਕਰਕੇ ਆ, ਤੂੰ ਉਹਨੂੰ ਹਰੇਕ ਨਿੱਕੀ ਨਿੱਕੀ ਗੱਲ ਦੱਸਦਾ, ਹਰੇਕ ਚੀਜ਼ ਉਹਨੂੰ ਤੂੰ ਦਿਖਾਉਂਦਾ। ਜਿਹੜੀ ਗੱਲ ਆ ਆਪਣੀ ਦੋਨਾਂ ਦੀ ਆ, ਤੂੰ ਖੁਦ ਨਿਬੇੜ, ਰਿਪਲਾਈ ਪਾਉਣਾ ਤੂੰ ਖੁਦ ਪਾ ਰਿਪਲਾਈ, ਉਹਨੂੰ ਕੋਲ ਬਿਠਾ ਕੇ ਤੂੰ ਰਿਪਲਾਈ ਪਾਉਂਦਾ ਤਾਂ ਕਿ ਉਹਨੂੰ ਹਰੇਕ ਗੱਲ ਦਾ ਪਤਾ ਲੱਗੇ। ਜਿਹੜੀ ਵੀਡੀਓ ਵਿੱਚ ਤੂੰ ਆਹ ਗੱਲ ਕਹੀ ਆ ਵੀ ਹਾਂ ਉਹਦੀ ਕੋਈ ਵੀ ਕੰਪਲੀਕੇਸ਼ਨ ਆਉਂਦੀ ਹੈ ਡਿਲੀਵਰੀ ਦੇ ਵਿੱਚ, ਉਹਦੀ ਜ਼ਿੰਮੇਵਾਰ ਮੈਂ ਹੋਊਂਗੀ। ਹਾਲਾਂਕਿ ਮੈਂ ਬੱਚੇ ਬਾਰੇ ਕੋਈ ਵੀ ਇੱਦਾਂ ਦੀ ਗੱਲ ਨਹੀਂ ਕਹੀ ਗੀ ਵੀ ਕੋਈ ਕੰਪਲੀਕੇਸ਼ਨ ਆਵੇ, ਬੱਚਾ ਯੇ ਹੋਵੇ, ਵੋ ਹੋ ਵੋ ਹੋਵੇ। ਮੈਂ ਰੱਬ ਅੱਗੇ ਅਰਦਾਸ ਕਰਦੀ ਤੇਰਾ ਬੱਚਾ ਤੰਦਰੁਸਤ ਹੋਵੇ, ਵਧੀਆ ਹੋਵੇ, ਹੱਸਦਾ ਖੇਡਦਾ ਪੈਦਾ ਹੋਵੇ ਤੇਰਾ ਬੱਚਾ।
ਪਰ ਉਸ ਵੀਡੀਓ ਦੇ ਵਿੱਚ ਤੂੰ ਘੱਟੋ ਘੱਟ ਪੰਜਾਹ ਵਾਰ ਕਹਿ ਤਾ ਵੀ ਜੇ ਮੇਰੇ ਬੱਚੇ ਨੂੰ ਕੁਛ ਹੁੰਦਾ, ਜੇ ਮੇਰੇ ਬੱਚੇ ਨੂੰ ਕੁਛ ਹੁੰਦਾ। ਭਰਾਵਾ, ਕਾਲੀ ਜ਼ਬਾਨ ਤਾਂ ਤੂੰ ਆਪ ਕੱਢੀ ਜਾਂਦਾ। ਜੇ ਆਪਾਂ ਘਰੇ ਕੋਈ ਚੀਜ਼ ਵੀ ਲਿਆਉਣੀ ਹੋਵੇ ਨਾ, ਤਾਂ ਜੇ ਕੋਈ ਨੰਨਾ ਪਾ ਦੇਵੇ ਵਿੱਚ ਵੀ ਹਾਂ ਨਹੀਂ ਲੈ ਕੇ ਆਉਣੀ, ਤਾਂ ਸਾਰੇ ਉਹਦੇ ਗਲ ਪੈ ਜਾਂਦੇ ਵੀ ਤੂੰ ਨੰਨਾ ਕਾਹਤੋਂ ਪਾ ਤਾ। ਅਤੇ ਤੇਰੇ ਘਰੇ ਤਾਂ ਇੱਕ ਨਵਾਂ ਜੀਅ ਆਉਣ ਵਾਲਾ ਅਤੇ ਤੂੰ ਆਪਦੀ ਕਾਲੀ ਜ਼ਬਾਨ ਕੱਢੀ ਜਾਂਦਾ ਵੀ ਹਾਂ ਵੀ ਜੇ ਉਹਨੂੰ ਕੁਛ ਹੋ ਗਿਆ, ਜੇ ਉਹਨੂੰ ਕੁਛ ਹੋ ਗਿਆ। ਪਹਿਲਾਂ ਆਪਦਾ ਮਾਈਂਡ ਸੈੱਟ ਕਰ ਲੈ, ਤੂੰ ਆਪਦੇ ਦਿਲ ਵਿੱਚ ਯਕੀਨ ਰੱਖ ਵੀ ਹਾਂ ਮੇਰਾ ਬੱਚਾ, ਮੈਨੂੰ ਪਤਾ ਮੇਰਾ ਰੱਬ ਆ, ਮੈਨੂੰ ਮੇਰੇ ਰੱਬ 'ਤੇ ਭਰੋਸਾ ਵੀ ਮੇਰੇ ਬੱਚੇ ਨੂੰ ਕੁਛ ਨਹੀਂ ਹੁੰਦਾ, ਉਹਦਾ ਵਾਲ ਵੀ ਵਿੰਗਾ ਨਹੀਂ ਹੁੰਦਾ, ਡਿਲੀਵਰੀ ਵਧੀਆ ਹੋਊਗੀ, ਪ੍ਰੀਤੀ ਵੀ ਵਧੀਆ ਹੋਊਗੀ। ਤੂੰ ਆਪਦੇ 'ਤੇ ਯਕੀਨ ਰੱਖ, ਤੈਨੂੰ ਆਪ ਨੂੰ ਹੀ ਨਹੀਂ ਭਰੋਸਾ ਹੈਗਾ ਗਾ, ਕਿਉਂਕਿ ਤੈਨੂੰ ਵੀ ਪਤਾ ਵੀ ਗਲਤੀ ਤੇਰੀ ਆ, ਤੂੰ ਉਹਨੂੰ ਸਾਰਾ ਕੁਛ ਦੱਸੀ ਜਾਂਦਾ ਨਿੱਕੀ ਨਿੱਕੀ ਗੱਲ। ਤੇਰਾ ਹੱਕ ਬਣਦਾ ਜੋ ਕੁਛ ਵੀ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਤੈਨੂੰ ਕੋਈ ਰਿਪਲਾਈ ਪਾ ਰਿਹਾ, ਤੈਨੂੰ ਕੋਈ ਕਮੈਂਟ ਕਰ ਰਿਹਾ, ਇਸ ਟਾਈਮ ਦੇ ਵਿੱਚ ਪ੍ਰੀਤੀ ਨੂੰ ਇਸ ਸਭ ਤੋਂ ਦੂਰ ਰੱਖਿਆ ਜਾਵੇ। ਹੁਣ ਤੂੰ ਮੰਨ ਲੈ ਜੇ ਮੈਂ ਉਹ ਇੰਟਰਵਿਊ ਵਾਲੀ ਵੀਡੀਓ ਨਾ ਪਾਉਂਦੀ, ਹਾਲਾਂਕਿ ਪ੍ਰੀਤੀ ਦਾ ਉਹਦੇ ਵਿੱਚ ਕੋਈ ਲੈਣ ਦੇਣ ਨਹੀਂ, ਤੇਰਾ ਅਤੇ ਰਜਤ ਦਾ ਸੀਗਾ, ਅਤੇ ਜੇ ਮੈਂ ਉਹ ਵੀਡੀਓ ਨਾ ਪਾਉਂਦੀ, ਉਹਦੇ 'ਤੇ ਰੋਸਟ ਨਾ ਕਰਦੀ, ਤਾਂ ਕਮੈਂਟ ਤਾਂ ਤੈਨੂੰ ਪਹਿਲਾਂ ਵੀ ਆਉਂਦੇ ਸੀਗੇ, ਰੋਸਟ ਤੇ ਤਾਂ ਪਹਿਲਾਂ ਵੀ ਹੋਰ ਦੂਜੀਆਂ ਵੀਡੀਓ 'ਤੇ ਹੁੰਦਾ ਸੀਗਾ। ਅਤੇ ਫਿਰ ਤੂੰ ਸਾਰੇ ਰੋਸਟਰਾਂ ਨੂੰ ਕਹਿਣਾ ਸੀਗਾ ਵੀ ਹਾਂ ਤੁਹਾਡੇ ਕਰਕੇ ਕੋਈ ਕੰਪਲੀਕੇਸ਼ਨ ਆਈ ਜਾਂ ਕੁਛ ਵੀ ਹੋਇਆ। ਹੁਣ ਮੈਂ ਸਿੱਧੀ ਅਤੇ ਕਲੀਅਰ ਗੱਲ ਦੱਸਦੀ ਹਾਂ ਵੀ ਜਿਹੜੇ ਤੇਰੇ ਵਲੋਗ ਆ, ਉਹਦੇ ਵਿੱਚ ਤੇਰੀ ਘਰ ਵਾਲੀ ਵੀ ਹੁੰਦੀ ਆ, ਤੂੰ ਵੀ ਹੁੰਦਾ, ਤੇਰੀ ਮੰਮੀ ਵੀ ਹੁੰਦੀ ਆ। ਇਸ ਤੋਂ ਇਲਾਵਾ ਤੇਰੀ ਮੰਮੀ ਦਾ ਅਲੱਗ ਵਲੋਗ ਚੈਨਲ ਬਣਿਆ ਵਾ, ਠੀਕ ਆ। ਅਤੇ ਜਿਹੜਾ ਬੰਦਾ ਹੁਣ ਵੀਡੀਓ ਦੇ ਵਿੱਚ ਹੋਊਗਾ, ਉਹਦੇ 'ਤੇ ਤਾਂ ਬੋਲਿਆ ਜਾਊਗਾ। ਤੂੰ ਤਾਂ ਕਹਿ ਸਕਦਾ ਵੀ ਹਾਂ ਇਹ ਬਿਨਾਂ ਗੱਲ ਤੋਂ ਨਜਾਇਜ਼ ਬੋਲੀ ਸੀਗੀ, ਜੇ ਪ੍ਰੀਤੀ ਉਸ ਵਲੋਗ ਦੇ ਵਿੱਚ ਨਾ ਹੁੰਦੀ। ਅਤੇ ਤੇਰੀ ਮੰਮੀ, ਤੇਰੀ ਘਰ ਵਾਲੀ, ਤੂੰ, ਤੁਸੀਂ ਤਿੰਨੇ ਵਲੋਗ ਦੇ ਵਿੱਚ ਹੈਗੇ ਆ, ਤੁਹਾਨੂੰ ਬੋਲਿਆ ਗਿਆ। ਤੂੰ ਰਿਪਲਾਈ ਦੇਣਾ ਕਿਸੇ ਨੂੰ ਤਾਂ ਰਿਪਲਾਈ ਸਿੰਪਲ ਵੇ ਦੇ ਵਿੱਚ ਦੇ, ਕੋਈ ਗਾਲ ਨਾ ਕੱਢ ਕਿਸੇ ਦੀ ਮਾਂ ਭੈਣ ਨੂੰ, ਕਿਸੇ ਨੂੰ ਵੀ ਗਾਲ ਨਾ ਕੱਢ। ਤੂੰ ਰਿਪਲਾਈ ਦੇਣਾ ਜ਼ਰੂਰ ਦੇ। ਇੱਕ ਵੀਡੀਓ 'ਤੇ ਤੂੰ ਇੱਕ ਰਿਪਲਾਈ ਛੱਡ, ਦਸ ਦਸ ਰਿਪਲਾਈ ਵੀਡੀਓ ਬਣਾ ਕੇ ਪਾ, ਕੋਈ ਤੈਨੂੰ ਕੁਛ ਨਹੀਂ ਕਹਿੰਦਾ, ਰਿਪਲਾਈ ਪਾ ਤੂੰ। ਜੇ ਕੋਈ ਤੈਨੂੰ ਕਮੈਂਟ ਕਰਦਾ, ਕਮੈਂਟ ਬੋਲ ਵੀ ਹਾਂ ਮੈਨੂੰ ਆਹ ਕਮੈਂਟ ਆਇਆ ਸੀ, ਉਸ ਕਮੈਂਟ ਦਾ ਵੀ ਰਿਪਲਾਈ ਦੇ ਆਪਦੀ ਵੀਡੀਓ ਦੇ ਵਿੱਚ, ਪਰ ਗਾਲ ਕੱਢਣ ਦਾ ਤਾਂ ਕੋਈ ਕੰਮ ਨਹੀਂ। ਤੈਨੂੰ ਵੀ ਪਤਾ ਤੇਰਾ ਮੁੰਡਾ ਫੋਨ ਚਲਾਉਂਦਾ, ਮੇਰਾ ਬੇਟਾ ਵੀ ਫੋਨ ਚਲਾਉਂਦਾ, ਉਹ ਵੀ ਛੋਟਾ ਵਾ, ਅਤੇ ਜਿਹੜੇ ਇੱਦੂ ਵੱਡੇ ਬੱਚੇ ਉਹ ਤਾਂ ਬਹੁਤ ਜ਼ਿਆਦਾ ਯੂਜ਼ ਕਰਦੇ ਆ ਫੋਨ ਦਾ, ਬਹੁਤ ਚਲਾਉਂਦੇ ਆ, ਖੁੱਭੇ ਰਹਿੰਦੇ ਆ ਫੋਨ ਦੇ ਵਿੱਚ। ਅਤੇ ਜੇ ਉਹਨਾਂ ਸਾਹਮਣੇ ਤੇਰੀ ਆਹ ਵੀਡੀਓ ਜਾਊਗੀ ਜਿਹਦੇ ਵਿੱਚ ਤੂੰ ਗਾਲਾਂ ਕੱਢੀਆਂ, ਤਾਂ ਉਹਨਾਂ 'ਤੇ ਕੀ ਅਸਰ ਪਊਗਾ ਬੱਚਿਆਂ 'ਤੇ ਵੀ ਹਾਂ ਸੋਸ਼ਲ ਮੀਡੀਆ 'ਤੇ ਆਓ। ਨਿੱਕੇ ਨਿੱਕੇ ਬੱਚੇ ਅੱਜ ਕੱਲ੍ਹ ਵੀਡੀਓ ਬਣਾ ਕੇ ਪਾ ਰਹੇ ਆ, ਸੋਸ਼ਲ ਮੀਡੀਆ 'ਤੇ ਆਓ, ਗਾਲਾਂ ਕੱਢੋ, ਫੇਮਸ ਹੋ ਜਾਓ, ਬਸ ਠੀਕ ਆ। ਜੇ ਕੋਈ ਤੇਰੀ ਮੰਮੀ ਨੂੰ ਗਲਤ ਬੋਲਦਾ, ਤੂੰ ਆਪਦੀ ਮੰਮੀ ਨੂੰ ਕਹਿ ਵੀ ਤੂੰ ਰਿਪਲਾਈ ਦੇ। ਜੇ ਤੇਰੀ ਘਰਵਾਲੀ ਨੂੰ ਕੋਈ ਗਲਤ ਬੋਲਦਾ, ਉਹਨੂੰ ਕਹਿ ਤੂੰ ਰਿਪਲਾਈ ਦੇ। ਜੇ ਕੋਈ ਤੈਨੂੰ ਬੋਲੂਗਾ, ਤੂੰ ਰਿਪਲਾਈ ਦੇ। ਪਰ ਇਹਦਾ ਮਤਲਬ ਇਹ ਨਹੀਂ ਗਾ ਵੀ ਜੇ ਕਿਸੇ ਨੇ ਤੇਰੀ ਮੰਮੀ ਨੂੰ, ਤੇਰੀ ਘਰਵਾਲੀ ਨੂੰ ਬੋਲਤਾ ਅਤੇ ਉਹਨਾਂ ਦੀ ਜਗ੍ਹਾ 'ਤੇ ਤੂੰ ਆ ਕੇ ਰਿਪਲਾਈ ਕਰੇਂਗਾ, ਤੂੰ ਗਾਲਾਂ ਕੱਢੇਂਗਾ। ਨਹੀਂ, ਗਾਲਾਂ ਕੱਢਣ ਵਾਲਾ ਕੰਮ ਜਮਾਂ ਗਲਤ ਆ। ਇਸੇ ਕਰਕੇ ਮੈਂ ਤੇਰੇ ਖਿਲਾਫ ਆ ਵੀ ਤੂੰ ਗਾਲਾਂ ਕੱਢਦਾ।
ਬੁੜੀਆਂ ਰਿਪਲਾਈ ਆਪੇ ਕਰਨਗੀਆਂ ਬਿਨਾਂ ਗਾਲ੍ਹ ਤੋਂ। ਜੇ ਕਿਸੇ ਨੇ ਹਾਂ ਕਮੈਂਟ ਵਿੱਚ ਗਾਲ੍ਹ ਕੱਢੀ ਆ, ਗੰਦੇ ਸ਼ਬਦ ਯੂਜ਼ ਕੀਤੇ ਆ, ਫਿਰ ਤੂੰ ਰਿਪਲਾਈ ਦੇ, ਫਿਰ ਉਹਨੂੰ ਗਾਲਾਂ ਕੱਢ। ਜਿਹੜਾ ਕਮੈਂਟ ਆ ਉਹ ਵੀਡੀਓ ਦੇ ਵਿੱਚ ਦਿਖਾ ਵੀ ਆਹ ਦੇਖੋ, ਆਹ ਕਮੈਂਟ ਆਇਆ, ਇੱਦਾਂ ਬੋਲਿਆ ਗਿਆ ਅਤੇ ਮੈਂ ਇਹਨੂੰ ਇਸਦੀ ਭਾਸ਼ਾ ਵਿੱਚ ਕਮੈਂਟ ਕਮੈਂਟ ਦਾ ਰਿਪਲਾਈ ਕਰੂੰਗਾ, ਜਵਾਬ ਦਊਂਗਾ। ਫਿਰ ਤੂੰ ਗਾਲਾਂ ਕੱਢ ਜੇ ਕਿਸੇ ਨੇ ਤੈਨੂੰ ਕਮੈਂਟ ਦੇ ਵਿੱਚ ਗਾਲ੍ਹ ਕੱਢੀ, ਅਦਰਵਾਈਜ਼ ਨਹੀਂ। ਪਹਿਲੀ ਗੱਲ ਮੈਂ ਕਹਿੰਦੀ ਹਾਂ ਕਮੈਂਟ ਕਰਨ ਵਾਲੇ ਵੀ ਨਾ ਗਾਲ੍ਹ ਕੱਢਣ ਅਤੇ ਜਿਹੜੇ ਵੀਡੀਓ ਬਣਾਉਂਦੇ ਉਹ ਵੀ ਨਾ ਗਾਲ੍ਹ ਕੱਢਣ। ਗਾਲ੍ਹ ਕੱਢਣ ਦਾ ਤਾਂ ਕੋਈ ਕੰਮ ਹੀ ਨਹੀਂ ਬਣਦਾ ਸੋਸ਼ਲ ਮੀਡੀਆ 'ਤੇ। ਅਤੇ ਇੱਕ ਵਾਰ ਫਿਰ ਮੈਂ ਗੱਲ ਕਲੀਅਰ ਕਰ ਦਿੰਦੀ ਹਾਂ, ਤੇਰੇ ਸਾਹਮਣੇ ਸਾਫ਼ ਕਰ ਦਿੰਦੀ ਹਾਂ ਗੱਲ ਵੀ ਮੈਂ ਡਰੀ ਨਹੀਂ ਗੀ, ਮੈਂ ਬਸ ਹਰਪ੍ਰੀਤ ਵੀਰੇ ਦੇ ਕਹਿਣ 'ਤੇ ਵੀਡੀਓ ਅਨਲਿਸਟਡ ਕੀਤੀ ਸੀ, ਕਿਉਂਕਿ ਗੱਲ ਤੇਰੇ ਬੱਚੇ ਦੀ ਸੀਗੀ। ਤੇਰੇ ਬੱਚੇ ਨਾਲ ਮੇਰੀ ਕੋਈ ਦੁਸ਼ਮਣੀ ਦੁਸ਼ਮਣੀ ਨਹੀਂ ਗੀ ਅਤੇ ਨਾ ਹੀ ਮੇਰੀ ਤੇਰੇ ਨਾਲ ਕੋਈ ਪਰਸਨਲੀ ਦੁਸ਼ਮਣੀ ਹੈ ਵੀ ਹਾਂ ਕੋਈ ਜ਼ਮੀਨ ਦਾ ਕਬਜ਼ਾ ਛੁਡਾਉਣਾ ਜਾਂ ਕੋਈ ਵੀ ਹੋਰ ਵੱਟ ਦਾ ਕ ਗੱਲ ਗੁੱਲ ਹੈਗੀ, ਕੁਛ ਵੀ ਇੱਦਾਂ ਦਾ ਹੈ ਨਹੀਂ ਗਾ। ਮੇਰੀ ਕੋਈ ਦੁਸ਼ਮਣੀ ਨਹੀਂ ਗੀ, ਮੈਂ ਬਸ ਤੇਰੇ 'ਤੇ ਰੋਸਟ ਪਾਉਂਦੀ ਹਾਂ, ਤੂੰ ਮਾਂ ਭੈਣ ਦੀਆਂ ਗਾਲਾਂ ਕੱਢਦਾ, ਸੋ ਇਹਨੂੰ ਬੰਦ ਕਰ ਦੇ ਤੂੰ, ਇਹਨੂੰ ਬੰਦ ਕਰ ਦੇ, ਗਾਲਾਂ ਕੱਢਣੀਆਂ ਬੰਦ ਕਰ ਦੇ। ਸਿੰਪਲ ਵੇ ਦੇ ਵਿੱਚ ਤੇਰੇ 'ਤੇ ਰੋਸਟ ਆਊਗਾ। ਹਾਲਾਂਕਿ ਮੈਂ ਵੀ ਕੋਈ ਗਾਲ ਨਹੀਂ ਕੱਢੀ ਸੀਗੀ ਤੈਨੂੰ ਆਪਦੇ ਵਲੋਗ ਦੇ ਵਿੱਚ, ਸਿੰਪਲ ਵੇ ਦੇ ਵਿੱਚ ਰੋਸਟ ਆਊਗਾ। ਤਾਂ ਜੇ ਤੈਨੂੰ ਹਜੇ ਵੀ ਕੋਈ ਡਾਊਟ ਹੈਗਾ ਤਾਂ ਤੈਨੂੰ ਹਰਪ੍ਰੀਤ ਵੀਰੇ ਨੇ ਕਿਹਾ ਸੀਗਾ ਵੀ ਕਾਲ 'ਤੇ ਗੱਲ ਕਰ ਲੈਂਦੇ ਹਾਂ, ਤੂੰ ਉਹਦੇ ਨਾਲ ਗੱਲ ਕਰ ਲੈ, ਕਾਨਫਰੰਸ ਕਰ ਲੈਂਦੇ, ਤੇ ਤੂੰ ਜਵਾਬ ਕਿਉਂ ਦਿੱਤਾ? ਜੇ ਤੈਨੂੰ ਕੋਈ ਡਾਊਟ ਹੈਗਾ ਤਾਂ ਤੂੰ ਕਲੀਅਰ ਕਰ ਲੈਂਦਾ ਨਾ, ਫੋਨ 'ਤੇ ਗੱਲ ਕਰ ਲੈਂਦਾ ਮੇਰੇ ਨਾਲ, ਤੂੰ ਜਵਾਬ ਨਾ ਦਿੰਦਾ ਵੀ ਹਾਂ ਮੈਂ ਫੋਨ 'ਤੇ ਗੱਲ ਨਹੀਂ ਕਰਨੀ ਉਹਦੇ ਨਾਲ। ਅਤੇ ਇੱਕ ਗੱਲ ਹੋਰ, ਚਾਹੇ ਕੁੜੀ ਹੈ ਚਾਹੇ ਮੁੰਡਾ, ਜੋ ਵੀ ਤੈਨੂੰ ਕਮੈਂਟ ਕਰਦਾ ਵਾ ਉਹਦਾ ਜਵਾਬ ਜਿਹੜਾ ਤੂੰ ਦੇਣਾ ਵਾ ਉਹ ਵੀਡੀਓ ਦੇ ਵਿੱਚ ਦੇਣਾ। ਇਹ ਨਹੀਂ ਗਾ ਵੀ ਤੂੰ YouTube ਤੋਂ I D ਚੱਕੇਂਗਾ ਅਤੇ ਉਹਦੇ ਥਰੂ ਤੂੰ ਇੰਸਟਾਗ੍ਰਾਮ 'ਤੇ ਜਾਏਂਗਾ, ਫਿਰ ਇੰਸਟਾਗ੍ਰਾਮ 'ਤੇ ਜਾ ਕੇ ਕੁੜੀ ਨੂੰ ਚਾਹੇ ਮੁੰਡੇ ਨੂੰ ਧਮਕੀਆਂ ਦੇਵੇਂਗਾ। ਇਹ ਕੰਮ ਤੇਰਾ ਗਲਤ ਆ। ਦੇਖ, ਧਮਕੀ ਬਹੁਤ ਵੱਡੀ ਚੀਜ਼ ਆ, ਧਮਕੀ ਨਹੀਂ ਦੇਣੀ ਗੀ ਕਿਸੇ ਨੂੰ ਵੀ। ਤੂੰ ਰਿਪਲਾਈ ਕਰਨਾ ਵੀਡੀਓ ਦੇ ਵਿੱਚ ਆਰਾਮ ਨਾਲ ਰਿਪਲਾਈ ਕਰ, ਸਿੰਪਲ ਵੇ, ਜਿਵੇਂ ਬੰਦੇ ਨੇ ਤੈਨੂੰ ਕਮੈਂਟ ਕੀਤਾ ਉਵੇਂ ਰਿਪਲਾਈ ਕਰ ਤੂੰ। ਰਿਪਲਾਈ ਕਰਨ ਤੋਂ ਤੈਨੂੰ ਕੋਈ ਕੁਛ ਨਹੀਂ ਕਹਿੰਦਾ ਗਾ। ਅਤੇ ਲਾਸਟ ਵਿੱਚ ਇੱਕ ਵਾਰ ਮੈਂ ਫੇਰ ਕਲੀਅਰ ਕਰ ਦਿੰਦੀ ਹਾਂ ਤੈਨੂੰ ਵੀ ਮੈਂ ਡਰੀ ਨਹੀਂ ਸੀ, ਡਰ ਕੇ ਚੁੱਪ ਨਹੀਂ ਬੈਠੀ ਸੀ, ਮੈਂ ਸਿਰਫ ਚੁੱਪ ਬੈਠੀ ਸੀ ਵੀ ਬੱਚੇ ਨੂੰ ਕੋਈ ਦਿੱਕਤ ਨਾ ਆਵੇ, ਬੱਚੇ ਦੇ ਕੇਸ ਵਿੱਚ ਕੋਈ ਕੰਪਲੀਕੇਸ਼ਨਸ ਨਾ ਹੋਣ, ਕਿਉਂਕਿ ਬੱਚਾ ਮੇਰੇ ਵੀ ਹੈਗਾ। ਅਤੇ ਦੂਜੀ ਗੱਲ, ਹਰਪ੍ਰੀਤ ਵੀਰੇ ਨੇ ਵੀ ਕਿਹਾ ਸੀਗਾ ਵੀ ਦੋ ਚਾਰ ਦਿਨ ਰੁਕ ਜਾਓ, ਹਜੇ ਕੁਛ ਨਾ ਕੋਈ ਰਿਪਲਾਈ ਨਾ ਪਾਓ, ਕੁਛ ਵੀ ਨਾ ਕਰੋ। ਇਸ ਕਰਕੇ ਵੀ ਮੈਂ ਰੁਕੀ ਵੀ ਸੀਗੀ, ਕਿਉਂਕਿ ਹਰਪ੍ਰੀਤ ਵੀਰੇ ਨੇ ਵਿੱਚ ਪੈ ਕੇ ਗੱਲ ਕੀਤੀ, ਤੇਰੇ ਨਾਲ ਫੋਨ 'ਤੇ ਗੱਲਾਂ ਕਰਦਾ ਰਿਹਾ ਹਰਪ੍ਰੀਤ ਵੀਰਾ। ਤੂੰ ਬੇਸ਼ੱਕ ਦੀ ਆਪਦੇ ਵੀਡੀਓ ਦੇ ਵਿੱਚ ਨਹੀਂ ਦੱਸਿਆ ਵੀ ਕਿਹਦੇ ਨਾਲ ਗੱਲ ਹੋਈ, ਮੈਂ ਦੱਸ ਦਿੰਦੀ ਹਾਂ, ਹਰਪ੍ਰੀਤ ਵੀਰੇ ਨਾਲ ਗੱਲ ਹੋਈ ਤੇਰੀ, ਮੇਰੀ ਵੀ ਗੱਲ ਹੁੰਦੀ ਉਹਨਾਂ ਨਾਲ, ਇਨਫੈਕਟ ਮੇਰੀ ਗੁਰਪ੍ਰੀਤ ਵੀਰੇ ਨਾਲ ਵੀ ਗੱਲ ਹੁੰਦੀ ਹੈ। ਅਤੇ ਜੇ ਤੇਰੇ ਦਿਲ ਵਿੱਚ ਇਹ ਗੱਲ ਹੈਗੀ ਆ ਵੀ ਇਹ ਡਰ ਗਈ ਸੀ, ਤਾਂ ਬਾਈ ਜੀ ਨਹੀਂ, ਮੈਂ ਡਰੀ ਨਹੀਂ ਸੀ, ਮੈਂ ਸਿਰਫ ਹਰਪ੍ਰੀਤ ਵੀਰੇ ਦੇ ਮੂੰਹ ਨੂੰ ਅਤੇ ਇੱਕ ਤੇਰੇ ਬੱਚੇ ਦੇ ਮੂੰਹ ਨੂੰ ਚੁੱਪ ਕੀਤੀ ਸੀ। ਮੈਂ ਕਿਹਾ ਨਹੀਂ, ਹਜੇ ਵੀਡੀਓ ਕੋਈ ਨਹੀਂ ਪਾਉਣੀ, ਵੀ ਮੈਂ ਕਿਤੇ ਸਿੰਪਲ ਵੇ ਦੇ ਵਿੱਚ ਵੀਡੀਓ ਬਣਾ ਕੇ ਪਾਵਾਂ ਅਤੇ ਉਹਦੇ ਨਾਲ ਉਹਨੂੰ ਸਟਰੈਸ ਹੋ ਜੇ। ਨਹੀਂ ਵੀ ਬੱਚੇ ਕਰਕੇ ਮੈਂ ਸਟਰੈਸ ਨਹੀਂ ਦੇਣਾ ਚਾਹੁੰਦੀ ਸੀਗੀ, ਸਟਰੈਸ ਮੈਂ ਹੁਣ ਵੀ ਨਹੀਂ ਦੇਣਾ ਚਾਹੁੰਦੀ, ਪਰ ਮੈਨੂੰ ਮਜਬੂਰੀ 'ਚ ਵੀਡੀਓ ਪਾਉਣੀ ਪਈ।
ਭਰਾ ਮੇਰੇ, ਹੁਣ ਇਹ ਨਾ ਸੋਚੀ ਵੀ ਹਾਂ ਇਹਦੀ ਆਵਾਜ਼ ਕਿਵੇਂ ਆਈ ਜਾਂਦੀ, ਵੀ ਇਹ ਡਰ ਕੇ ਬੋਲੀ ਜਾਂਦੀ, ਇਹਦੀ ਆਵਾਜ਼ ਤਾਂ ਕਰਕੇ ਇੱਦਾਂ ਆਈ ਜਾਂਦੀ ਆ। ਤਾਂ ਤੈਨੂੰ ਮੈਂ ਦੱਸਦਾ ਵੀ ਮੈਨੂੰ ਨਾ ਖੰਘ ਜ਼ੁਕਾਮ ਬਹੁਤ ਹੋਇਆ ਪਿਆ, ਮੇਰਾ ਗਲਾ ਬਹੁਤ ਦਰਦ ਕਰੀ ਜਾਂਦਾ, ਮੇਰਾ ਬੋਲਣ ਨੂੰ ਜਮਾਂ ਮਨ ਨਹੀਂ ਸੀ। ਅੱਜ ਵੀਡੀਓ ਤਾਂ ਮੈਂ ਜਮਾਂ ਵੀ ਨਹੀਂ ਬਣਾਉਣੀ ਸੀਗੀ, ਪਰ ਮੈਨੂੰ ਮਜਬੂਰੀ ਦੇ ਵਿੱਚ ਬਣਾਉਣੀ ਪਈ, ਕਿਉਂਕਿ ਤੇਰਾ ਜਿਹੜਾ ਵਹਿਮ ਸੀਗਾ ਇਹ ਮੈਂ ਇੱਕ ਵਾਰ ਕੱਢਣਾ ਸੀਗਾ ਵੀ ਨਹੀਂ ਮੈਂ ਡਰੀ ਨਹੀਂ ਕਿ ਮੈਂ ਬਸ ਤੇਰੇ ਬੱਚੇ ਦੇ ਮੂੰਹ ਨੂੰ ਤੇ ਹਰਪ੍ਰੀਤ ਵੀਰੇ ਦੇ ਕਹਿਣ 'ਤੇ ਮੈਂ ਪਿੱਛੇ ਹਟ ਗਈ ਸੀਗੀ।
ਹਾਂਜੀ, ਅੱਜ ਦੀ ਵੀਡੀਓ ਇੰਨੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ।